ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਵਾਰ ਫਿਰ ਤੋਂ Sukh Ratia, Manjit kaur ਜਾਂ ਇਹਨਾਂ ਵਰਗੀ ਹੋਰ ਵੀ ਜਿਹੜੀ ਕੰਗਿਆਰੀ ਹੈ, ਤੁਸੀਂ ਚਾਹੁੰਦੇ ਹੋ ਕਿ ਉਹ ਸੋਸ਼ਲ ਮੀਡੀਆ ਦੇ ਉੱਤੋਂ ਸਾਫ਼ ਹੋ ਜਾਵੇ, ਤਾਂ ਇਸ ਵੀਡੀਓ ਨੂੰ ਪੂਰਾ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਤੁਹਾਨੂੰ ਪਤਾ ਕਿ Manjit kaur ਵੀ ਪਿਛਲੇ ਕਿੰਨੇ ਸਮੇਂ ਤੋਂ ਇੰਟਰਵਿਊਆਂ ਕਰ ਰਹੀ ਹੈ, ਕਿਹੋ ਜਿਹੇ ਉਹ ਬੋਲ ਬੋਲ ਰਹੀ ਹੈ, ਇੰਟਰਵਿਊਆਂ ਦੇ ਵਿੱਚ ਕਿਵੇਂ ਗੰਦ ਬਕ ਰਹੀ ਹੈ, ਤੇ ਉਸ ਤੋਂ ਬਾਅਦ ਉਹਦੇ ਰਿਪਲਾਈ ਦੇ ਵਿੱਚ Sukh Ratia ਨੇ ਜੋ ਵੀਡੀਓ ਬਣਾਈ ਸੀ, ਕਿੰਨਾ ਉਹਦੇ ਵਿੱਚ ਗੰਦ ਬਕਿਆ ਸੀ ਤੇ ਸੋਸ਼ਲ ਮੀਡੀਆ ਸਭ ਦੇ ਜਵਾਕ ਵੀ ਦੇਖਦੇ ਆ, ਧੀਆਂ ਭੈਣਾਂ ਵੀ ਦੇਖਦੀਆਂ। ਤਾਂ ਉਸ ਤੋਂ ਬਾਅਦ ਬਹੁਤ ਮਾਹੌਲ ਭਖ ਗਿਆ ਸੀ, ਤਾਂ ਸਭ ਨੂੰ ਲੱਗਿਆ ਕਿ ਯਾਰ ਇਹਨਾਂ ਦਾ ਕੋਈ ਨਾ ਕੋਈ ਤਾਂ ਹੱਲ ਹੋਣਾ ਚਾਹੀਦਾ, ਇਹ ਕੋਈ ਵੀ ਉੱਠਦਾ ਤੇ ਆ ਕੇ ਸੋਸ਼ਲ ਮੀਡੀਆ ਤੇ ਗੰਦ ਪਾਉਣ ਲੱਗ ਜਾਂਦਾ। ਤਾਂ ਅੰਮ੍ਰਿਤਪਾਲ Mehron ਨੇ Sukh Ratia ਨੂੰ ਸਿੱਧੀ ਵਾਰਨਿੰਗ ਦਿੱਤੀ ਸੀ ਕਿ ਅੱਜ ਤੋਂ ਬਾਅਦ ਤੇਰੀ ਕੋਈ ਵੀਡੀਓ ਨਹੀਂ ਪੈਣੀ ਚਾਹੀਦੀ। ਤਾਂ ਦੋਸਤੋ, ਹੁਣ Jagjeet Singh herike ਨੇ ਵੀ Sukh Ratia ਨੂੰ ਸਿੱਧੀ ਵਾਰਨਿੰਗ ਦੇ ਦਿੱਤੀ ਹੈ ਕਿ ਸਿੱਧੀ ਤੇ ਸਾਫ਼ ਪੰਜਾਬੀ ਦੇ ਵਿੱਚ ਗੱਲ ਸੁਣ ਲੈ ਕਿ ਜੇਕਰ ਤੇਰੀ ਅੱਜ ਤੋਂ ਬਾਅਦ ਕੋਈ ਗਲਤ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਆ ਗਈ ਤਾਂ ਤੇਰੀ ਇਹੋ ਜਿਹੀ ਵੀਡੀਓ ਬਣਾਵਾਂਗੇ ਕਿ ਤੂੰ ਜਾਂ ਤਾਂ ਸਪਰੇਅ ਪੀ ਲੇਗਾ ਤੇ ਜਾਂ ਫਿਰ ਤੂੰ ਫਾਹਾ ਲੈ ਲੇਗਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।